ਸੋ ਗੱਲ ਕਰਦੇ ਹਾਂ O T T platform ਦੀ। O T T platform chaupal ਤੇ ਜਿਹੜੀ ਫਿਲਮ ਤੁਸੀਂ ਹੁਣ ਦੇਖ ਸਕਦੇ ਹੋ, ਉਹ ਹਾਈਲਾਈਟ ਹੋਣ ਲੱਗ ਗਈ ਹੈ ਉੱਪਰ, ਔਰ ਸਬਸਕ੍ਰਾਈਬ ਕਰਕੇ ਤੁਸੀਂ ਇਸ ਫਿਲਮ ਦਾ ਆਨੰਦ ਮਾਣ ਸਕਦੇ ਹੋ ਅਗਰ ਤੁਸੀਂ ਸਿਨੇਮਾ ਘਰਾਂ ਦੇ ਵਿੱਚ ਉਸ ਫਿਲਮ ਨੂੰ ਮਿਸ ਕੀਤਾ ਹੈ। ਤੇ ਉਹ ਫਿਲਮ ਹੈਗੀ ਹੈ ਜੀ ਓਏ ਭੋਲੇ ਓਏ, ਜਿਸ ਦੇ ਵਿੱਚ ਜਗਜੀਤ ਸੰਧੂ ਤੁਹਾਨੂੰ ਨਜ਼ਰ ਆਉਣਗੇ। ਜਗਜੀਤ ਨੇ ਆਪਣੇ ਕਰੀਅਰ ਦੀ ਸ਼ੁਰੂਆਤ ਜਿਹੜੀ ਆ ਉਹ ਬਹੁਤ ਹੀ ਸਟਰਗਲ ਭਰੀ ਉਹਨਾਂ ਦੀ ਰਹੀ, ਔਰ ਓਏ ਭੋਲੇ ਓਏ ਤੋਂ ਉਹਨਾਂ ਨੂੰ ਇੱਕ ਅਲੱਗ ਪਹਿਚਾਣ ਮਿਲੀ, ਉਹਨਾਂ ਦੀ ਫਿਲਮ ਨੂੰ ਬਹੁਤ ਜ਼ਿਆਦਾ ਭਰਵਾਂ ਹੁੰਗਾਰਾ ਮਿਲਿਆ। ਕਹਿ ਸਕਦੇ ਹਾਂ ਅਸੀਂ ਕਿ ਉਸ ਸਾਲ ਦੀ ਇੱਕ ਤਰ੍ਹਾਂ ਦੀ ਹਿੱਟ ਫਿਲਮ ਸੀਗੀ ਓਏ ਭੋਲੇ ਓਏ। ਸੋ ਇਹ ਫਿਲਮ ਜਿਹੜੀ ਕਾਮੇਡੀ ਐਂਡ ਡਰਾਮਾ ਹੈ, ਤੇ ਫਿਲਮ ਦੇ ਵਿੱਚ ਬਹੁਤ ਸਾਰੀ ਵੇਰੀਏਸ਼ਨ ਤੁਹਾਨੂੰ ਦੇਖਣ ਨੂੰ ਮਿਲੇਗੀ। ਬੜੇ ਅਲੱਗ-ਅਲੱਗ ਤਰ੍ਹਾਂ ਦੇ ਕਿਰਦਾਰ ਜਿਹੜੇ ਨੇ, ਕਾਮੇਡੀ ਕਿਰਦਾਰ ਤਿਆਰ ਕੀਤੇ ਗਏ ਨੇ। ਕੁਝ ਇਨਫਲੂਐਂਸਰਸ ਵੀ ਤੁਹਾਨੂੰ ਇਸ ਫਿਲਮ ਦੇ ਵਿੱਚ ਨਜ਼ਰ ਆਉਣਗੇ ਜਿਨ੍ਹਾਂ ਨੇ ਆਪਣੇ ਕੰਮ ਦੇ ਨਾਲ ਵੱਡੇ ਪਰਦੇ ਤੋਂ ਡੈਬਿਊ ਕੀਤਾ। ਸੋ ਇਸ ਤੋਂ ਇਲਾਵਾ ਤੁਹਾਨੂੰ ਦੱਸ ਦਿੰਦੇ ਕਿ O T T platform ਤੇ ਜਿਹੜੀਆਂ ਫਿਲਮਾਂ ਨੇ ਉਹ ਬੈਕ ਟੂ ਬੈਕ ਰਿਲੀਜ਼ ਹੋ ਰਹੀਆਂ ਨੇ, ਤੇ ਤੁਸੀਂ ਉਹਨਾਂ ਨੂੰ ਸਬਸਕ੍ਰਾਈਬ ਕਰਕੇ ਦੇਖ ਸਕਦੇ ਹੋ। ਲੇਕਿਨ ਉਹਨਾਂ ਦੇ ਵਿੱਚੋਂ ਇੱਕ ਓਏ ਭੋਲੇ ਓਏ ਫਿਲਮ ਜਿਹੜੀ ਆ ਹੁਣ ਤੁਸੀਂ ਦੇਖ ਸਕਦੇ ਹੋ, ਔਰ ਥੋੜ੍ਹੇ ਬਹੁਤ ਪੈਸੇ ਤੁਹਾਨੂੰ ਖਰਚਣੇ ਪੈਣਗੇ ਸਬਸਕ੍ਰਿਪਸ਼ਨ ਲੈਣ ਦੇ ਲਈ, ਸੋ that ਤੁਸੀਂ ਇੱਕ ਨਹੀਂ ਬਲਕਿ ਬਹੁਤ ਸਾਰੀਆਂ ਫਿਲਮਾਂ ਦਾ ਆਨੰਦ ਮਾਣ ਸਕੋ। ਸੋ ਪੰਜਾਬੀ ਸਿਨੇਮਾ ਦੀ ਹਮੇਸ਼ਾ ਕੋਸ਼ਿਸ਼ ਰਹਿੰਦੀ ਹੈ ਕਿ ਜਿਹੜੀਆਂ ਪੰਜਾਬੀ ਫਿਲਮਾਂ ਉਹਨਾਂ ਨੂੰ ਵੱਡੇ ਮਿਆਦ ਤੇ ਵੱਡੇ ਪੱਧਰ ਤੇ ਲੈ ਕੇ ਜਾਇਆ ਜਾਏ। ਸੋ ਪੰਜਾਬੀ ਸਿਨੇਮਾ ਆਪਣੇ ਕੰਟੈਂਟ ਤੇ ਧਿਆਨ ਰੱਖ ਕੇ ਪੰਜਾਬੀ ਫਿਲਮਾਂ ਨੂੰ ਬਣਾਉਂਦਾ ਹੈ। ਸੋ ਪੰਜਾਬ ਦਾ ਜਿਹੜਾ ਕੰਟੈਂਟ ਹੈ ਉਹ ਲੋਕ ਪਸੰਦ ਕਰਦੇ ਨੇ, ਕਿਉਂਕਿ ਪੰਜਾਬੀ ਸਿਨੇਮਾ ਜਿਹੜਾ ਆਪਣਾ ਐਂਟਰਟੇਨਮੈਂਟ ਔਰ ਕਾਮੇਡੀ ਦੇ ਲਈ ਜਾਣਿਆ ਜਾਂਦਾ ਹੈ। ਸੋ ਉਹਨਾਂ ਦੇ ਵਿੱਚੋਂ ਹੀ ਇੱਕ ਫਿਲਮ ਹੈ ਓਏ ਭੋਲੇ ਓਏ, ਜਿਸ ਦਾ ਨਾਮ ਹੀ ਇੰਨਾ ਜ਼ਿਆਦਾ ਫਨੀ ਹੈ, ਕਿਉਂਕਿ ਜਦੋਂ ਪ੍ਰਮੋਸ਼ਨਸ ਹੋਈਆਂ ਸੀਗੀਆਂ ਭੋਲਾ ਆਪਣੇ ਕੈਰੈਕਟਰ ਦੇ ਵਿੱਚ ਹੀ ਜੋ ਹੈ ਪ੍ਰੈਸ ਕਾਨਫਰੰਸਿਸ ਦੇ ਦੌਰਾਨ, ਇੰਟਰਵਿਊਜ਼ ਦੇ ਦੌਰਾਨ ਨਜ਼ਰ ਆਇਆ, ਤੇ ਉਹ ਜਿਹੜਾ ਕੈਰੈਕਟਰ ਸੀਗਾ ਇੰਨਾ ਫਨੀ ਸੀ, ਇੰਨਾ ਫਨੀ ਸੀ ਕਿ ਇੰਟਰਵਿਊ ਤੋਂ ਪਹਿਲਾਂ ਜਾਂ ਇੰਟਰਵਿਊ ਦੇਖਦੇ ਜਿਹੜੇ ਵੀ ਲੋਕ ਇੰਟਰਵਿਊ ਦੇਖਦੇ ਸੀਗੇ ਸਾਰੇ ਮਤਲਬ ਬਿਨਾਂ ਕਿਸੇ ਗੱਲ ਤੋਂ ਹੀ ਹੱਸਦੇ ਸੀਗੇ। ਸੋ ਇਸ ਤਰ੍ਹਾਂ ਦੀ ਕਾਮੇਡੀ ਜਿਹੜੀ ਆ ਓਏ ਭੋਲੇ ਓਏ ਫਿਲਮ ਦੇ ਵਿੱਚ ਭਰੀ ਹੋਈ ਹੈ, ਤੇ ਤੁਸੀਂ ਇਸ ਫਿਲਮ ਨੂੰ ਆਰਾਮ ਨਾਲ ਦੇਖ ਸਕਦੇ ਹੋ। ਦੋ ਕੁ ਘੰਟੇ ਦੀ ਫਿਲਮ ਹੈ ਜੋ ਕਿ ਤੁਹਾਨੂੰ ਬਿਲਕੁਲ ਵੀ ਬੋਰ ਨਹੀਂ ਕਰੇਗੀ, ਤੁਸੀਂ ਬਹੁਤ ਜ਼ਿਆਦਾ ਐਂਟਰਟੇਨ ਹੋਵੋਗੇ ਇਹ ਫਿਲਮ ਦੇਖਣ ਤੋਂ ਬਾਅਦ। ਤੇ ਨਾਲ ਦੀ ਨਾਲ ਤੁਹਾਨੂੰ ਵੀ ਦੱਸ ਦਿੰਦੇ ਕਿ ਲਿਸਟ ਬਹੁਤ ਲੰਬੀ ਹੈ ਪੰਜਾਬੀ ਫਿਲਮਾਂ ਦੀ। ਅਸੀਂ ਤੁਹਾਨੂੰ ਹਰ ਦਿਨ ਕੋਈ ਨਾ ਕੋਈ ਫਿਲਮ ਦੇ ਬਾਰੇ ਅਪਡੇਟ ਦੇਵਾਂਗੇ ਕਿ ਤੁਸੀਂ ਕਿਹੜੇ ਫਿਲਮ ਨੂੰ ਕਦੋਂ ਤੇ ਕਿਸ ਪਲੇਟਫਾਰਮ ਤੇ ਦੇਖ ਸਕਦੇ ਹੋ। ਸੋ ਫਿਲਹਾਲ ਦੇ ਲਈ ਤੁਸੀਂ ਓਏ ਭੋਲੇ ਓਏ ਫਿਲਮ ਨੂੰ ਇੰਜੋਏ ਕਰੋ। ਜਗਜੀਤ ਸੰਧੂ ਦੀ ਫਿਲਮ ਹੈ, ਇਸ ਤੋਂ ਇਲਾਵਾ ਬਹੁਤ ਸਾਰੇ ਇੰਡਸਟਰੀ ਦੇ ਕਲਾਕਾਰ ਵੀ ਨਜ਼ਰ ਆਉਣਗੇ, ਇਨਫਲੂਐਂਸਰਸ ਵੀ ਨਜ਼ਰ ਆਉਣਗੇ, ਤੇ ਫਿਲਮ ਨੂੰ ਜੋ ਹੈ ਮਿਲ ਕੇ ਸਾਰਿਆਂ ਨੇ ਬਹੁਤ ਕਲਰਫੁਲ ਬਣਾਇਆ ਔਰ ਤੁਹਾਡੀ ਢਿੱਡੀ ਜ਼ਰੂਰ ਪੀੜਾਂ ਪੈਣਗੀਆਂ ਜਦੋਂ ਤੁਸੀਂ ਫਿਲਮ ਨੂੰ ਦੇਖੋਗੇ। ਸੋ ਗੱਲ ਕਰਦੇ ਹਾਂ O T T platform ਦੀ। O T T platform chaupal ਤੇ ਜਿਹੜੀ ਫਿਲਮ ਤੁਸੀਂ ਹੁਣ ਦੇਖ ਸਕਦੇ ਹੋ ਉਹ ਹਾਈਲਾਈਟ ਹੋਣ ਲੱਗ ਗਈ ਹੈ ਉੱਪਰ, ਔਰ ਸਬਸਕ੍ਰਾਈਬ ਕਰਕੇ ਤੁਸੀਂ ਇਸ ਫਿਲਮ ਦਾ ਆਨੰਦ ਮਾਣ ਸਕਦੇ ਹੋ ਅਗਰ ਤੁਸੀਂ ਸਿਨੇਮਾ ਘਰਾਂ ਦੇ ਵਿੱਚ ਉਸ ਫਿਲਮ ਨੂੰ ਮਿਸ ਕੀਤਾ ਹੈ। ਤੇ ਉਹ ਫਿਲਮ ਹੈਗੀ ਹੈ ਜੀ ਓਏ ਭੋਲੇ ਓਏ, ਜਿਸ ਦੇ ਵਿੱਚ ਜਗਜੀਤ ਸੰਧੂ ਤੁਹਾਨੂੰ ਨਜ਼ਰ ਆਉਣਗੇ। ਜਗਜੀਤ ਨੇ ਆਪਣੇ ਕਰੀਅਰ ਦੀ ਸ਼ੁਰੂਆਤ ਜਿਹੜੀ ਆ ਉਹ ਬਹੁਤ ਹੀ ਸਟਰਗਲ ਭਰੀ ਉਹਨਾਂ ਦੀ ਰਹੀ, ਔਰ ਓਏ ਭੋਲੇ ਓਏ ਤੋਂ ਉਹਨਾਂ ਨੂੰ ਇੱਕ ਅਲੱਗ ਪਹਿਚਾਣ ਮਿਲੀ, ਉਹਨਾਂ ਦੀ ਫਿਲਮ ਨੂੰ ਬਹੁਤ ਜ਼ਿਆਦਾ ਭਰਵਾਂ ਹੁੰਗਾਰਾ ਮਿਲਿਆ। ਕਹਿ ਸਕਦੇ ਹਾਂ ਅਸੀਂ ਕਿ ਉਸ ਸਾਲ ਦੀ ਇੱਕ ਤਰ੍ਹਾਂ ਦੀ ਹਿੱਟ ਫਿਲਮ ਸੀਗੀ ਓਏ ਭੋਲੇ ਓਏ। ਸੋ ਇਹ ਫਿਲਮ ਜਿਹੜੀ ਕਾਮੇਡੀ ਐਂਡ ਡਰਾਮਾ ਹੈ, ਤੇ ਫਿਲਮ ਦੇ ਵਿੱਚ ਬਹੁਤ ਸਾਰੀ ਵੇਰੀਏਸ਼ਨ ਤੁਹਾਨੂੰ ਦੇਖਣ ਨੂੰ ਮਿਲੇਗੀ। ਬੜੇ ਅਲੱਗ-ਅਲੱਗ ਤਰ੍ਹਾਂ ਦੇ ਕਿਰਦਾਰ ਜਿਹੜੇ ਨੇ, ਕਾਮੇਡੀ ਕਿਰਦਾਰ ਤਿਆਰ ਕੀਤੇ ਗਏ ਨੇ।
ਕੁਝ ਇਨਫਲੂਐਂਸਰਸ ਵੀ ਤੁਹਾਨੂੰ ਇਸ ਫਿਲਮ ਦੇ ਵਿੱਚ ਨਜ਼ਰ ਆਉਣਗੇ ਜਿਨ੍ਹਾਂ ਨੇ ਆਪਣੇ ਕੰਮ ਦੇ ਨਾਲ ਵੱਡੇ ਪਰਦੇ ਤੋਂ ਡੈਬਿਊ ਕੀਤਾ। ਸੋ ਇਸ ਤੋਂ ਇਲਾਵਾ ਤੁਹਾਨੂੰ ਦੱਸ ਦਿੰਦੇ ਕਿ O T T platform ਤੇ ਜਿਹੜੀਆਂ ਫਿਲਮਾਂ ਨੇ ਉਹ ਬੈਕ ਟੂ ਬੈਕ ਰਿਲੀਜ਼ ਹੋ ਰਹੀਆਂ ਨੇ ਤੇ ਤੁਸੀਂ ਉਹਨਾਂ ਨੂੰ ਸਬਸਕ੍ਰਾਈਬ ਕਰਕੇ ਦੇਖ ਸਕਦੇ ਹੋ, ਲੇਕਿਨ ਉਹਨਾਂ ਦੇ ਵਿੱਚੋਂ ਇੱਕ ਓਏ ਭੋਲੇ ਓਏ ਫਿਲਮ ਜਿਹੜੀ ਆ ਹੁਣ ਤੁਸੀਂ ਦੇਖ ਸਕਦੇ ਹੋ ਔਰ ਥੋੜ੍ਹੇ ਬਹੁਤ ਪੈਸੇ ਤੁਹਾਨੂੰ ਖਰਚਣੇ ਪੈਣਗੇ ਸਬਸਕ੍ਰਿਪਸ਼ਨ ਲੈਣ ਦੇ ਲਈ, ਸੋ that ਤੁਸੀਂ ਇੱਕ ਨਹੀਂ ਬਲਕਿ ਬਹੁਤ ਸਾਰੀਆਂ ਫਿਲਮਾਂ ਦਾ ਆਨੰਦ ਮਾਣ ਸਕੋ। ਸੋ ਪੰਜਾਬੀ ਸਿਨੇਮਾ ਦੀ ਹਮੇਸ਼ਾ ਕੋਸ਼ਿਸ਼ ਰਹਿੰਦੀ ਹੈ ਕਿ ਜਿਹੜੀਆਂ ਪੰਜਾਬੀ ਫਿਲਮਾਂ ਉਹਨਾਂ ਨੂੰ ਵੱਡੇ ਮਿਆਦ ਤੇ ਵੱਡੇ ਪੱਧਰ ਤੇ ਲੈ ਕੇ ਜਾਇਆ ਜਾਏ। ਸੋ ਪੰਜਾਬੀ ਸਿਨੇਮਾ ਆਪਣੇ ਕੰਟੈਂਟ ਤੇ ਧਿਆਨ ਰੱਖ ਕੇ ਪੰਜਾਬੀ ਫਿਲਮਾਂ ਨੂੰ ਬਣਾਉਂਦਾ ਹੈ। ਸੋ ਪੰਜਾਬ ਦਾ ਜਿਹੜਾ ਕੰਟੈਂਟ ਹੈ ਉਹ ਲੋਕ ਪਸੰਦ ਕਰਦੇ ਨੇ ਕਿਉਂਕਿ ਪੰਜਾਬੀ ਸਿਨੇਮਾ ਜਿਹੜਾ ਆਪਣਾ ਐਂਟਰਟੇਨਮੈਂਟ ਔਰ ਕਾਮੇਡੀ ਦੇ ਲਈ ਜਾਣਿਆ ਜਾਂਦਾ ਹੈ। ਸੋ ਉਹਨਾਂ ਦੇ ਵਿੱਚੋਂ ਹੀ ਇੱਕ ਫਿਲਮ ਹੈ ਓਏ ਭੋਲੇ ਓਏ, ਜਿਸ ਦਾ ਨਾਮ ਹੀ ਇੰਨਾ ਜ਼ਿਆਦਾ ਫਨੀ ਹੈ ਕਿਉਂਕਿ ਜਦੋਂ ਪ੍ਰਮੋਸ਼ਨਸ ਹੋਈਆਂ ਸੀਗੀਆਂ ਭੋਲਾ ਆਪਣੇ ਕੈਰੈਕਟਰ ਦੇ ਵਿੱਚ ਹੀ ਜੋ ਹੈ ਪ੍ਰੈਸ ਕਾਨਫਰੰਸਿਸ ਦੇ ਦੌਰਾਨ, ਇੰਟਰਵਿਊਜ਼ ਦੇ ਦੌਰਾਨ ਨਜ਼ਰ ਆਇਆ ਤੇ ਉਹ ਜਿਹੜਾ ਕੈਰੈਕਟਰ ਸੀਗਾ ਇੰਨਾ ਫਨੀ ਸੀ, ਇੰਨਾ ਫਨੀ ਸੀ ਕਿ ਇੰਟਰਵਿਊ ਤੋਂ ਪਹਿਲਾਂ ਜਾਂ ਇੰਟਰਵਿਊ ਦੇਖਦੇ ਜਿਹੜੇ ਵੀ ਲੋਕ ਇੰਟਰਵਿਊ ਦੇਖਦੇ ਸੀਗੇ ਸਾਰੇ ਮਤਲਬ ਬਿਨਾਂ ਕਿਸੇ ਗੱਲ ਤੋਂ ਹੀ ਹੱਸਦੇ ਸੀਗੇ। ਸੋ ਇਸ ਤਰ੍ਹਾਂ ਦੀ ਕਾਮੇਡੀ ਜਿਹੜੀ ਆ ਓਏ ਭੋਲੇ ਓਏ ਫਿਲਮ ਦੇ ਵਿੱਚ ਭਰੀ ਹੋਈ ਹੈ ਤੇ ਤੁਸੀਂ ਇਸ ਫਿਲਮ ਨੂੰ ਆਰਾਮ ਨਾਲ ਦੇਖ ਸਕਦੇ ਹੋ। ਦੋ ਕੁ ਘੰਟੇ ਦੀ ਫਿਲਮ ਹੈ ਜੋ ਕਿ ਤੁਹਾਨੂੰ ਬਿਲਕੁਲ ਵੀ ਬੋਰ ਨਹੀਂ ਕਰੇਗੀ, ਤੁਸੀਂ ਬਹੁਤ ਜ਼ਿਆਦਾ ਐਂਟਰਟੇਨ ਹੋਵੋਗੇ ਇਹ ਫਿਲਮ ਦੇਖਣ ਤੋਂ ਬਾਅਦ। ਤੇ ਨਾਲ ਦੀ ਨਾਲ ਤੁਹਾਨੂੰ ਵੀ ਦੱਸ ਦਿੰਦੇ ਕਿ ਲਿਸਟ ਬਹੁਤ ਲੰਬੀ ਹੈ ਪੰਜਾਬੀ ਫਿਲਮਾਂ ਦੀ। ਅਸੀਂ ਤੁਹਾਨੂੰ ਹਰ ਦਿਨ ਕੋਈ ਨਾ ਕੋਈ ਫਿਲਮ ਦੇ ਬਾਰੇ ਅਪਡੇਟ ਦੇਵਾਂਗੇ ਕਿ ਤੁਸੀਂ ਕਿਹੜੇ ਫਿਲਮ ਨੂੰ ਕਦੋਂ ਤੇ ਕਿਸ ਪਲੇਟਫਾਰਮ ਤੇ ਦੇਖ ਸਕਦੇ ਹੋ। ਸੋ ਫਿਲਹਾਲ ਦੇ ਲਈ ਤੁਸੀਂ ਓਏ ਭੋਲੇ ਓਏ ਫਿਲਮ ਨੂੰ ਇੰਜੋਏ ਕਰੋ। JagjeetSandhu ਦੀ ਫਿਲਮ ਹੈ, ਇਸ ਤੋਂ ਇਲਾਵਾ ਬਹੁਤ ਸਾਰੇ ਇੰਡਸਟਰੀ ਦੇ ਕਲਾਕਾਰ ਵੀ ਨਜ਼ਰ ਆਉਣਗੇ, ਇਨਫਲੂਐਂਸਰਸ ਵੀ ਨਜ਼ਰ ਆਉਣਗੇ ਤੇ ਫਿਲਮ ਨੂੰ ਜੋ ਹੈ ਮਿਲ ਕੇ ਸਾਰਿਆਂ ਨੇ ਬਹੁਤ ਕਲਰਫੁਲ ਬਣਾਇਆ ਔਰ ਤੁਹਾਡੀ ਢਿੱਡੀ ਜ਼ਰੂਰ ਪੀੜਾਂ ਪੈਣਗੀਆਂ ਜਦੋਂ ਤੁਸੀਂ ਫਿਲਮ ਨੂੰ ਦੇਖੋਗੇ।